ਵੇ ਉਰੇ ਚੱਕਰ ਕੀ ਪਏ ਨੇ ਬਾਈ, ਬੰਦੇ ਵੱਧ ਗਏ ਖੇਡਣ ਵਾਲੇ, ਤਾਂ ਕਰਕੇ ਲੜਾਈ ਹੋ ਰਹੀ ਆ। ਹੁਣ ਤੀਜੀ ਟੀਮ ਵੀ ਬਣਾਉਣੀ ਪੈ ਸਕਦੀ ਹੈ ਸਾਨੂੰ।
ਓਏ ਓਏ।
ਲਲਕਰਾ ਚੱਕ ਵਰਸ਼ ਓਏ, ਚੱਕ ਵਰਸ਼।
ਸਾਡਾ ਨਾਮ ਮੇਰਾ ਆਧਾਰੋ, ਸਤਿਨਾਮ ਆਧਾਰ ਮੇਰਾ।
ਆ ਜਾ, ਆ ਜਾ, ਮੜੀ ਇੰਟਰਵਿਊ ਲੈ ਲੈ।
ਆ ਮੈਂ ਰਹਿ ਗਿਆ।
ਲੈ ਆ ਮੁੰਡੇ ਨੂੰ ਬਈ ਚਾਰ ਦੇ ਦੇ, ਇਹਨੇ ਬਹੁਤ ਸਮਾਰਿਆ ਸੀ।
ਕਿਹਨੂੰ? ਅੱਜ ਮੈਚ ਦੀ ਵੀਡੀਓ ਪਾਵਾਂਗੇ ਆਪਾਂ। ਓਏ ਟੀਮ ਤਕੜੀ ਕਰ ਲਈ ਆਪਣੀ, ਠੀਕ ਆ? ਜੇ ਜਿੱਤ ਗਏ ਤਾਂ ਹੀ ਪਾਵਾਂਗੇ, ਨਹੀਂ ਨਹੀਂ ਪਾਉਂਦੇ ਵੀਡੀਓ। ਆ ਮੁੰਡਾ ਕੈਮਰਾਮੈਨ ਆ, ਹੈਲੋ ਸਰ, ਸਮਰਾਓ ਪੱਤੀ ਚੋਂ ਕੈਮਰਾਮੈਨ ਆਪਣਾ ਇਹ ਰਹੂਗਾ, ਜੇ ਕਾਰ ਰਹੂਗਾ। ਟਿੰਡਾ ਪਹੁੰਚ ਚੁੱਕਿਆ, ਪਲੇਅਰ ਤਕੜਾ। ਲਾਈਟਾਂ ਖਰਾਬ ਹੋ ਗਈਆਂ ਓਏ, ਉਹਦੇ ਚ ਜਗਮਗ ਜਗਮਗ ਕਰੀ ਜਾਂਦੀਆਂ ਨੇ ਬਾਬੇ। ਕਰ ਲੋ ਕਰਾਂ ਸਰੀਰ ਖੋਲ ਲੋ, ਗਰਮ ਕਰ ਲੋ ਪੂਰਾ ਸਰੀਰ। ਲੈ ਬਾਲ ਦਿਖਾ ਪਹਿਲਾਂ, ਚੈੱਕ ਕਰਾਈਏ ਬਾਲ ਠੀਕ ਆ ਇਹ। ਕਈ ਵਾਰ ਇਤਰਾਜ਼ ਲੱਗ ਜੇ ਵੀ ਬਾਲ ਗਿੱਲੀ ਆ ਫਲਾਣਾ ਦੇਖਣਾ, ਓਕੇ ਆ ਜਾਵਾਂ। ਚੱਕ ਬੱਤੋ ਓਏ। ਓਏ ਗਾਲ ਨਹੀਂ ਕੱਢਣੀ ਬਾਈ ਕਿਸੇ ਨੇ ਓਏ ਵੀਡੀਓ 'ਚ। ਹਾਂ, ਆ ਸੀਨੀਅਰ ਪਲੇਅਰ ਆ ਚੁੱਕੇ ਨੇ ਬਾਈ ਸਮਰਾਓ ਪੱਤੀ ਦੇ, ਮਤਲਬ ਸਾਡੇ ਪਿੰਡ ਦੀ ਜਿਹੜੀ ਟੀਮ ਆ ਉਹਦੇ ਇਹ ਕਿੰਗ ਪਲੇਅਰ ਨੇ। ਇੱਕ ਤਾਂ ਘੋਟਣਾ ਹੋ ਗਿਆ ਜੱਸੂ, ਓ ਜੱਸੂ ਨੰਬਰਦਾਰ, ਤੇ ਨਾਲ ਹਰਮਿੰਦਰ ਸਿੰਘ ਟਿੰਡਾ, ਕ੍ਰਿਕਟ ਦਾ ਵੀ ਬਹੁਤ ਚੋਟੀ ਦਾ ਪਲੇਅਰ ਹੈ ਸ਼ਾਇਲੀ ਦਾ। ਲਾਇਓ ਓਏ, ਉਰੇ ਖੜ ਜਾ ਕਰਾਂ, ਮੈਂ ਵੀ ਮਾਰਦਾ ਹੁਣ ਐਂਟਰੀ। ਐਂ ਦਿਖਾਉਣਾ ਚੰਗਾ, ਮੇਰੀ ਗੱਲ ਸੁਣ, ਕਦੇ ਇੱਧਰ ਵਗ ਵਗ ਜਾ ਕਰ, ਇੱਧਰੋਂ ਸਾਰਾ ਗਰਾਊਂਡ ਹੌਲੀ ਹੌਲੀ ਜਾ ਕੇ ਜਮਾ ਉਧਰੋਂ ਸਾਰਾ ਗਰਾਊਂਡ। ਲੱਗੇ ਰਹੋ, ਤੂੰ ਫੜ ਲਈ ਓਏ ਚਾਹੇ ਕੈਮਰਾ।
ਫੋਨ ਹੀ ਰੱਖ ਲਈ।
ਓਏ ਚੱਲ ਤੂੰ ਬਾਹਰ ਪੈ ਜਾ ਓਏ। ਓਏ ਇਹਨਾਂ ਨੂੰ ਦਿਖਾ ਓਏ ਅਮਰੀਕੀਆਂ ਨੂੰ, ਕਾ ਬਾਹਰ ਚਲਾ ਤੂੰ।
ਓਏ
ਵੇ ਉਰੇ ਚੱਕਰ ਕੀ ਪਏ ਨੇ ਬਾਈ, ਬੰਦੇ ਵੱਧ ਗਏ ਖੇਡਣ ਵਾਲੇ, ਤਾਂ ਕਰਕੇ ਲੜਾਈ ਹੋ ਰਹੀ ਆ।
ਆਏ ਆਏ ਓਏ।
ਹੁਣ ਤੀਜੀ ਟੀਮ ਵੀ ਬਣਾਉਣੀ ਪੈ ਸਕਦੀ ਹੈ ਸਾਨੂੰ। ਲੈ ਤੂੰ ਐਂ ਕਰ ਓਏ, ਤੂੰ ਵੀ ਬਾਹਰ ਚੱਲ।
ਓਏ ਮੈਨੂੰ ਬਣਾ ਬਣੀ ਕੋਈ ਨਾ। ਓਏ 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 ਉਹਦੀ।
ਉਰੇ ਲਿਆ ਕੈਮਰਾ ਓਏ, ਉਰੇ ਲਿਆ ਕੈਮਰਾ। ਹਾਂ ਬਾਈ, ਕੀ ਚਾਹੁੰਦੇ ਮਾੜਾ ਕੈਮਰੇ 'ਚ ਦੱਸੋ। ਚਿੱਟੇ ਕਿੱਥੇ ਇਹਨਾਂ ਦੇ ਲਵੇ ਰੱਖ ਜਾਵਾਂ, ਲਵੇ ਰੱਖ ਇਹਨਾਂ ਦੇ।
ਚਲੋ ਓਏ,
ਦਿਖਾ ਦੇ ਵੀ ਆਏ ਗਰਾਊਂਡ 'ਚ ਗੰਦ ਪਾਉਂਦੇ ਨੇ ਹੁਣ ਸਾਰੇ। ਲੈ ਲੈ ਓਏ ਬਾਈ, ਭਲਵਾਨੀ ਹੋ ਰਹੀ ਆ ਰੇ ਓਏ।
ਵਾਲੀਬਾਲ ਦੇ ਗਰਾਊਂਡ 'ਚ ਪਹਿਲਵਾਨੀ ਹੋ ਰਹੀ ਹੈ। ਆ ਦੇਖ ਲਈ, ਪਹਿਲਵਾਨੀ ਹੋ ਰਹੀ ਹੈ। ਓਏ ਓਏ।
ਲਲਕਰਾ ਚੱਕ ਵਰਸ਼ ਓਏ, ਚੱਕ ਵਰਸ਼ਾ। ਕਰਾ ਦੇ, ਕਰਾ ਦੇ।
ਆ ਓਏ
ਆ ਕਿਹਨੇ ਚਲਾਤੀ ਤੂੰ ਓਏ? ਉਹ ਛੱਡ।
ਇਹ ਵਿੱਚ ਬੋਲਿਆ ਮੈਨੂੰ ਬੜਾ ਕੈਮਰਾ।
ਖੇਡ ਲੈ ਖੇਡ ਲੈ।
ਇਹ ਪਾਵਾਂਗੇ ਆਪਾਂ ਬਲੌਗ 'ਚ ਸਾਰਾ ਕੁਝ ਵੀ ਐਂ ਗੰਦ ਪਾਉਂਦੇ ਨੇ ਪਹਿਲਾਂ ਇਹ ਖੇਡਣ ਤੋਂ ਪਹਿਲਾਂ ਐਂ ਤਿਆਰੀ ਚੱਲਦੀ ਹੈ ਇਹਨਾਂ ਦੀ। ਓਏ ਕਿਉਂ ਗਾਲਾਂ ਕੱਢੀ ਇਹਨਾਂ ਓਏ?
ਵਾਤਾ ਲਿਆ ਤੀ ਆ ਫਰਕ ਖੜ ਗਿਆ ਜੀ ਮੈਂ। ਆ ਫਰਕ ਹੈ, ਤਿੰਨ ਵਜੇ ਤੈਨੂੰ ਦੋ ਵਾਰੀ ਨਿਬੇੜਦਾ ਸੀ ਮੈਂ ਕੰਮ।
ਲਿਬੜਿਆ ਜਮੀ ਨਹੀਂ ਓਏ। ਲੈ ਸਰੀਰ ਬਾਰ ਮਾਪ ਹੋ ਗਏ ਹੁਣ ਇਹਨਾਂ ਦੇ। ਲੈ ਓਏ ਚਲਾ ਦੋ ਕਰਾਂ ਕੈਮਰਾ। ਤਿੰਨ ਓਏ ਮੋਟੇ ਉਰੇ ਆ, ਬੁਲਾ ਕਿਹੜਾ ਕਪਤਾਨ ਭੇਜੋ ਆਪਦਾ।
ਉਹ ਕਪਤਾਨ ਨੂੰ ਬੁਲਾ ਲਵੇ। ਗੋਪੀ ਨੂੰ, ਗੋਪੀ
ਓਕੇ ਆਇਆ ਆਇਆ ਬਿੱਲੀ
ਗੋਟੇ ਨੂੰ ਬੁਲਾ, ਗੋਟੇ
ਮੋਟੇ ਨੂੰ ਬੁਲਾ। ਫਰੀ ਵਾਲੇ ਮੈਚ ਕਿੰਨੇ ਕੁ ਦਿਨ ਲਾਵਾਂ
ਨਾ ਨਾ ਨਾ, ਫਰੀ ਨਹੀਂ ਖੇਡਦੇ ਸੀ ਪਹਿਲਾਂ, ਕ੍ਰਿਕਟ ਚ ਬੰਦ ਕਰੀਆਂ ਕਹਿੰਦੇ, ਐਂ ਵੀ ਕਹਿੰਦੇ ਨਾਲੇ।
ਨਾਲੇ ਕੋਚ ਸਾਹਿਬ ਉਰੇ ਮਾੜਾ ਕੈਮਰੇ ਜਾਓ ਸਾਡੇ ਨਾਲ। ਜੇ ਮਨਜ਼ੂਰ ਹੋਇਆ ਤਾਂ ਦੱਸੀ, ਤਿੰਨ ਮੈਚ ਲੱਗਣਗੇ, ਜਿਹੜਾ ਦੋ ਜਿੱਤੂ ਦੋ ਕਿਲੋ ਬਰਫੀ ਲਿਆਉਣੀ ਗਰਾਊਂਡ 'ਚ।
ਬਰਫੀ ਬਾਈ ਨਹੀਂ ਹੋਈ ਜਾਵੇ।
ਨਾ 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 ਨਾ,
ਓਏ ਓਏ ਚੀਪ ਪਲੇਅਰ, ਚੀਪ ਪਲੇਅਰ ਓਏ।
ਚੱਲ ਠੀਕ ਹੈ, ਦੋ ਕਿਲੋ ਠੀਕ ਹੈ,
ਨਾ ਚੱਲ ਕਰੇ ਓਏ, ਠੀਕ ਆ।
ਜਾਣਾ। ਅਸੀਂ ਅਸੀਂ ਅੱਜ ਤੱਕ ਕੋਈ ਫਰੀ ਵਾਲੀ ਖੇਡ
ਠੀਕ ਹੈ, ਠੀਕ ਹੈ, ਠੀਕ ਹੈ।
ਓਏ ਅੱਜ ਤੱਕ ਜਿਹੜੇ ਵੀ ਜਿਹੜੀ ਵੀ ਗੇਮ ਖੇਡਿਆ ਸੀ ਪੈਸੇ ਸਿਰ ਤੇ ਬੈਟ ਬੱਲੇ ਵਾਲੇ ਭੰਡੇ ਦੀ ਓਏ।
ਪਹਿਲਾਂ ਬੈਟ ਬੱਲੇ ਵਾਲੀ ਖੇਡਣਾ।
ਚੱਲ ਜਿਹੇ ਜਿਹਾ ਮਾਇਨਾ ਕਿਲੋ ਕਰ।
ਚੱਲ ਕਿਲੋ ਕਰ ਲਾ ਓਏ ਤੂੰ, ਆਪਾਂ ਅੱਧੀ ਕਰ ਲਾਂਗੇ ਫਿਰ। ਚੱਲ ਦੋ ਕਿਲੋ ਦਾ ਮੈਚ ਆ ਬਾਈ, ਠੀਕ ਆ।
ਠੀਕ ਹੈ,
ਨਾ ਨਾ ਦੋ ਕਿਲੋ ਭਰਦੀ ਆ।
ਸਟਾਰਟ ਹੋ ਗਈ। ਆ ਟੀਮ ਦੇ ਬਈ ਪੰਕੀ ਦੀ ਟੀਮ ਦੇ ਦੋ ਨੰਬਰ ਹੋ ਗਏ।
ਰੋਣ ਨਾ ਪਾਓ ਬਾਈ ਮਸਨ। ਚੱਕਰ ਬਾਬੂ ਭਈਆ ਬਰਫੀ ਆ।
ਉਹ ਬੋਲਣਾ ਬੋਲਣਾ ਬਰਫੀ ਵਾਲੇ ਨਾਲ ਦਾ ਉਹ।
ਗੁਰਮਤਿ ਨਾਮ ਮੇਰਾ ਪ੍ਰਾਨ ਸਕਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਹਰ ਹਰ ਹਰਦਾ ਹਰ ਪਿਆਸ। ਹਰ ਹਰ ਨਾਮ ਲੈ ਤ੍ਰਿਪਤਸ, ਮਿਲ ਸੰਗਤ ਗੁਣ ਪ੍ਰਗਾਸ। ਜਨ ਹਰ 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 ਰਾਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੂੰ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਇਤੇ ਬਿਦਨ ਸਿਸ਼ਟ ਸਭ ਧਾਰੇ, ਆਪਣੀ ਆਪ ਬੁਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰਿ ਆਲਮ।
ਹੌਲੀ ਹੌਲੀ ਹਲਿਆ ਕਰ।
ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦ ਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਵੇਦਾ। ਤਾ ਕੋ ਕਰਪਾਨਤ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਵਿਹਾਰੇ। ਤਿਨ ਕੈ ਤੁਮ ਸੰਕਟ ਸਭ ਟਾਰੈ। ਜੋ ਕਲ ਕੋ ਏਕ ਬਾਰ ਧਿਆਏ ਹੈ, ਤਾ ਕੇ ਕਾਲ ਨਿਕਟ ਨਹੀਂ ਆਏ ਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰੋ, ਤਾ ਕੇ ਤਾਪ ਤਨਕ ਮੋ ਹਰੋ। ਰਿੱਧ ਸਿੱਧ ਘਰ ਮੋ ਸਭ ਹੋਈ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾ ਸਮਰੱਥ ਸੁਆਮੀ, ਸੋ ਕੋ ਮਨਿ ਵਿਸਰੀ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕੋ ਪਾਵੈ।
ਮੱਛਰਾਂ ਨੇ ਖਾਧਾ ਪਿਆ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰਾ। ਕਰ ਸਾਚਾ ਨਾਮ ਮੇਰਾ ਆਧਾਰੋ, ਸਾਚੇ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀ ਆਏ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਸਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਸ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਚ ਦੂਤ ਦਵਸ ਕੀ ਲਾਗੈ।
ਦਿਖਦਾ ਤਾਂ ਨਹੀਂ ਲੈ।
ਕਹੇ ਨਾਨਕ ਤਾ ਸੁਖ ਹੋਆ, ਤਿਤ ਕਰ ਅਨਹਦ ਵਾਜੈ।
ਪਾਪਾ
ਆਨੰਦ ਸੁਨੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਕੰਜਰਾਂ ਨੇ ਮੇਰੇ ਮੈਨੂੰ ਦਿਖਾਤਾ ਜੇ ਜੇ ਮੇਰੇ ਘਰਦਿਆਂ ਦੇ ਨਾਲ ਗਾਲਾਂ ਪੈਣਗੀਆਂ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਫੜ ਲੈ ਯਾਰ, ਫੜ ਲੈ। ਤੂੰ ਦੇ ਦੇ ਹੁਣ ਬੰਕੇ ਨੇ ਇੱਥੇ। ਕੌਣ ਦੇਖਦਾ ਹੈ?
ਨੰਬਰ ਆ, ਨੰਬਰ ਆ, ਉਹ ਦਿਖਾ ਦੇ ਇੱਧਰ ਮੇਰੇ ਕਨੀ। ਆ ਇਹਨੂੰ ਅੱਗੇ ਰੋਟੀ ਦੇ ਭੈਣ ਦੀ ਲਾ। ਓਏ ਰਗੜੀ ਕਰ ਓਏ, ਇਹਨੂੰ ਅੱਗੇ ਤੋਂ ਲਿਆਉਣਾ ਨਹੀਂ ਗਰਾਊਂਡ 'ਚ। ਇੱਕ ਮਾਰ ਰਿਹਾ ਸੀ, ਇੱਕ ਮਾਰ ਰਿਹਾ ਸੀ।
ਵਾਰੀ ਸਦ ਵਸਿੰਦਾ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਪਾਛੇ ਪਰਿਓ, ਰਾਖ ਲਿਓ ਇਰਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੈ ਕਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤੇਰੇ ਹਰਿ ਰਾਖ ਰਾਖ ਵਡ ਵੱਡਾ ਹੈ।
ਜਨ ਨਾਨਕ ਨਾਮ ਆਧਾਰ ਟੇਕ ਹੈ, ਹਰਿ ਨਾਮੇ ਕੀ ਸੁਖ ਮੰਡਾ ਹੈ।
ਮੈਨੂੰ ਦੇ ਦੇ। ਹੈ ਲੈ ਫੜ ਕੇ ਬਹਿ ਜਾ। ਜਿੱਧਰ ਕੋ ਗਏ।
ਤਿੰਨ ਚ ਇੱਕ ਵੀ ਨਹੀਂ ਜਿੱਤਿਆ। ਉਹ ਖੜਾ ਹੈ। ਤਿੰਨ ਚ ਇੱਕ ਵੀ ਨਹੀਂ ਜਿੱਤਿਆ, ਤਿੰਨ ਲਾਏ ਦੀ।
ਲਓ ਜੀ, ਇਸ ਨਾਲ ਅਸੀਂ ਮੈਚ ਆ ਜਿਹੜਾ ਹਾਰ ਚੁੱਕੇ ਆ। ਦੋ ਤਿੰਨ ਪਛਾੜੀਆਂ ਲੈ ਕੇ ਬਹਿ ਗਏ ਸਾਨੂੰ, ਜਿਵੇਂ ਮੇਨ ਪਛਾੜੀ ਸਾਡੇ ਚ ਨੈਟਮੈਨ ਆ ਸਾਡੀ, ਇਹ ਬੰਦੇ ਨੇ ਹਰਵਾਦੇ ਸੀ ਮੇਨ ਦਾ।
ਆਪਦੇ ਕਿੰਨੀ ਵੀ ਕੈਮਰਾ ਕਹਿੰਦੇ ਇੱਕ ਮੈਂ ਤੀ
ਕਿੱਥੇ ਆ ਮੋਟਾ ਗਿਆ ਹੋਇਆ ਬਰਫੀ ਲੈਣ ਬਾਈ। ਚਾਰ ਸੌ ਬਾਈ ਦਾ ਪੈ ਗਿਆ, ਚਾਰ ਸੌ ਮੇਰਾ ਪੈ ਗਿਆ। ਬਰਫੀ ਆ ਗਈ। ਕਿੱਥੇ ਆ ਬਰਫੀ? ਪਹੁੰਚ ਗਈ ਬਾਈ ਬਰਫੀ। ਓਏ
ਉਹ Pankaj
ਕਿੱਥੇ ਆ ਬਰਫੀ ਦਾ ਹੋ ਰਿਹਾ ਕੋਈ? ਮੋਟੇ ਓਏ ਆ ਜਾ ਛੇਤੀ।
ਜਦੋਂ ਬਰਫੀ ਲੈ ਕੇ ਮੋਟਾ ਜਦੋਂ ਬਰਫੀ ਲੈ ਕੇ ਮੋਟਾ ਗਿਆ, ਵਿੱਚ ਰੇਤਾ ਪਾ ਦੀ।
ਕਿਵੇਂ? ਅੱਛਾ, ਮੁੱਠੀ ਚੱਕ ਕੇ ਲੈ ਵੀ ਸਾਨੂੰ।
ਕਦੇ ਹਾਰ ਗਏ ਬਾਈ, ਹਾਰ ਗਏ ਅਸੀਂ, ਹਾਰ ਗਏ ਕਦੇ ਹਾਰ।
ਆ ਜਾਓ ਜਿਹਨੇ ਜਿਹਨੇ ਬਰਫੀ ਖਾਣੀ ਆ ਖਵਾਈਏ ਤੁਹਾਨੂੰ ਮੁੰਡਿਓ। ਤੂੰ ਤਾਂ ਹਾਰਿਆ ਹੋਇਆ ਰਹਿਣ ਦੀ ਟੀਮ।
ਇਹਦਾ ਕੱਚਾ ਜਿਹਾ ਹੱਸਦਾ ਵਿਚਾਰੇ ਵੀ ਲੱਗਣੇ।
ਲੈ ਓਏ ਕਿਲੋ ਬਰਫੀ
ਇਹ ਤੇਰੇ ਵੱਲੋਂ ਬਾਈ ਇਹ। ਘਰੇ ਕਿੰਨੀ
ਲੈ ਬਾਈ। ਓਏ ਘਾਟਾ ਬਰਫੀ ਘਾਟਾ।
ਕਦੇ ਘਰੋਂ ਕਿੰਨੀ ਧਰ ਕੇ ਆਇਆ
ਓਏ ਲੈਣ ਦੂ ਗਿਆ ਦੀ ਘਰੇ ਕਿੰਨੀ ਧਰ ਕੇ ਕੱਢ ਕੇ
ਘਰੇ ਅੱਧਾ ਕਿਲੋ
ਹੈ ਨੀ ਨਾਲੇ ਵਜਨੇ ਕਿਲੋ ਦਾ ਇਹ।
ਇਹ ਕਿਲੋ ਕਿੱਥੇ ਯਾਰ?
ਚੈੱਕ ਕਰ ਮਾੜਾ ਯਾਰ ਨੂੰ ਤੋੜ ਕੇ ਲਿਆ ਓਏ।
ਤੋਲ ਹੁਣੀ ਤੋਲਾ।
ਕਿੰਨੀ ਦਾ ਸੱਚੀ ਦੱਸ ਦੇ ਪੀਸ ਕਿੰਨੇ ਗਾਇਬ ਤਾਂ ਹੈਗੇ ਨੇ।
ਗਰਾਊਂਡ ਦੀ ਸੌਂ ਲੱਗੇ ਕਿਲੋ ਆ ਗਰਾਊਂਡ ਦੀ ਸੌਂ।
ਇੱਕ ਮਣੀ ਪੀਸ ਖਾਦਾ।
ਜੇ ਮੈਂ ਹਾਰਿਆ ਹੁੰਦਾ ਫਿਰ ਤਾਂ ਲਿਆਉਂਦਾ, ਜੇ ਮੈਂ ਹਾਰਿਆ ਹੁੰਦਾ ਫਿਰ ਤਾਂ ਰਾਜੂ ਨੇ।
ਚੱਲ ਕੋਈ ਗੱਲ ਨੀ, ਤੇਰੇ ਸਾਥ ਗਏ ਹੋਏ ਕਰਤਾ ਮੂਹਰਤ। ਮਿੱਠਾ ਚੈੱਕ ਕਰਾ ਲਿਆ ਬਾਈ।
ਅੱਛੀ ਆ।
ਹੈਂ, ਆਪਣੇ ਬੁੱਲ ਹੀ ਆਈਏ।
ਦੋ ਕੱਢ ਕੇ ਲੈ ਗਿਆ ਤੇਰੀ।
ਇੱਕ ਇੱਕ ਵੰਡ ਦੇ। ਓਏ ਆਇਓ ਯਾਰ ਓਏ ਇਹ
ਓਏ ਤਾਂ ਦੂਜੇ ਨੂੰ ਬੁੱਕਾਂ ਮਾਰਨੇ।
ਸਿਰਾ ਬਾਈ ਬਾਕੀ ਪੂਰੀ ਸਿਰਾ।
ਹੂੰ ਆਪਾਂ ਹਾਰੇ ਹੋਏ ਹਾਰੇ ਹੋਏ ਖਾਈ ਜਾਂਦੇ ਆ। ਆ ਜਿੱਤੇ ਉਹ ਤੁਸੀਂ ਤਾਂ ਖਾ ਲਓ ਮੁੰਡੋ, ਜਿੱਤੇ ਹੋਏ ਹੋ।
ਹਾਰ ਗਏ ਓਏ। ਅਹੀਂ ਕੁੱਟਦੇ ਆ ਤਿੰਨੇ ਮੈਚ ਕੁੱਟੇ ਹੋਏ ਤਿੰਨੇ।
ਉਹ ਜਮਾ ਨਹੀਂ ਚੱਲਿਆ, ਜਮਾ ਫਲਾਪ ਦਿਆ ਬੰਦਾ।
ਦੋ ਲੈ ਲੈ ਜੇ ਤੀਜੀ ਲੱਗੇ ਸਾਰੀਆਂ ਜੀ। ਮੈਂ ਦੱਸਦਾ
ਬੈਂਗਣ ਦੀ ਤੇਰੀ ਭੈਣ ਤੂੰ ਖਾ ਲਿਆ, ਦੁਬਾਰੇ ਫੇਰ ਆਉਣਾ ਮੂਰੇ।
ਆ ਤਾਂ ਜਿੱਤੇ ਹੋਏ ਨੇ। ਚੱਲ
ਓਏ ਨੇ ਆਪਦੇ ਭਾਪੇ ਨੂੰ ਫੋਟੋ ਭੇਜਤੀ, ਕਹਿੰਦਾ ਬਰਫੀਆਂ ਜਿੱਤੇ ਅੱਜ। ਉਹ ਗਾਨੀ ਮੈਂ ਬਾਈ ਬਾਂਸਲੇ ਪਿੰਡ ਵਾਲਿਆਂ ਵਾਸਤੇ ਨਹੀਂ ਕਿਤੇ ਰਾਜਪੂਤ ਚਿੰਬੜ ਜੇ ਕੋਈ।
ਆਪਾਂ ਲੈ ਪੀਸ ਇੱਕ ਲਿਆ ਆਪਾਂ ਸਾਰੇ ਚੋਂ ਇੱਕ ਪੀਸ ਲਿਆ ਮੋਟੇ ਹੋਰ ਨੇ।
ਆਹ ਇੱਕ ਹੈ। ਓਏ ਨੀਟੂ ਜਿੱਤਿਆ ਨੂੰ ਗਵਾੜੀ ਵੱਲਾਂ ਉਰਾਂ ਤੇ ਹੋਇਆ ਨੂੰ ਚਾਰ ਚਾਰ ਆ।
ਬਾਬੇ ਦਾ ਭੋਗ ਲੈ ਲਓ ਬਈ, ਬਾਬੇ ਦਾ ਭੋਗ।
ਨਾ ਰਿਚ ਸ਼ਰਤਾਂ ਲੱਗਦੀਆਂ ਡਿੰਡੇ, ਰਿਚ ਸ਼ਰਤਾਂ ਲੱਗਦੀਆਂ ਅਗਲਾ ਜਾ ਦੇ ਕੱਢ।
ਰਿਚ ਕੱਢ ਬਾਈ। ਮੁੰਡਾ ਤੈਂ ਕੁਝ ਕਰਿਆ ਤਾਂ ਨਹੀਂ।
ਰਿਚ ਸ਼ਰਤਾਂ ਸੀ ਅੱਜ ਤੱਕ ਜਿੱਤੇ ਦੀ, ਹਾਰੇ ਪਹਿਲੀ ਵਾਰ ਆ। ਸਾਨੂੰ ਗੇਮ ਸਹੀ ਨਹੀਂ ਆਉਂਦੀ ਖੇਡਣੀ।
ਉਦੋਂ ਲੈ
ਲੈ ਆ ਜਾ ਆ ਜਾ, ਮੜੀ ਇੰਟਰਵਿਊ ਲੈ ਲੈ।
ਮੈਂ ਰਹਿ ਗਿਆ।
ਆ ਮੁੰਡੇ ਨੂੰ ਬਾਈ ਚਾਰ ਦੇ ਦੇ, ਇਹਨੇ ਬਹੁਤ ਸਮਾਰਿਆ ਸੀ।
ਕਿਹਨੂੰ ਬਹੁਤ ਵਧਾਏ ਬਾਈ ਇਹਨੇ।
ਲੈ ਬਈ ਇਹਨੂੰ ਇੱਕ gift man of the series ਲੈ ਗਿਆ ਅੱਜ।
ਹਾਂ
ਲਿਆ ਬਹੁਤ ਮਾਰੇ ਹਨਾ।
ਬਾਲੇ ਕਟਾਈ ਕਰੀ ਯਾਰ ਤੈਨੂੰ ਦਿੰਦੇ।
ਕੋਈ ਨਹੀਂ ਛੱਡਿਆ ਓਏ, ਓਏ ਕੋਈ ਨਹੀਂ ਛੱਡਿਆ ਤਾਂ ਅੱਜ ਸਹੀ ਗੱਲ ਹੈ ਮੋਟੇ, ਹਰੇਕ ਦੇ ਕੰਨ ਤੇ ਲਾਈਏ ਵਾਲਾ ਜਾ। ਆਹ ਮੁੰਡੇ ਨੇ ਕੈਮਰਾ ਫੜਿਆ ਹੋਇਆ ਸੀ ਬਾਈ, ਸਾਰਾ ਬਲੌਗ ਤਿਆਰ ਕੀਤਾ ਹੋਇਆ। ਹਾਂ ਜੀ, ਬਲੌਗ ਆਪਾਂ ਕੱਲ ਨੂੰ ਹੀ ਪਾ ਦਾਂਗੇ, ਅੱਜ ਰਾਤ ਨੂੰ ਐਡਿਟ ਕਰ ਦੂੰਗਾ।
Pankaj ਕਿੱਦੇ ਤੱਕ ਪਊ ਬਲੌਗ?